ਹਾਲ ਹੀ ਦੇ ਵਿੱਚ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ ਇੱਕ ਮਿਊਜ਼ੀਕਲ ਨਾਈਟ ਦੌਰਾਨ ਯੂਨੀਵਰਸਿਟੀ ਵਿੱਚ ਆਏ ਕੁਝ ਬਾਹਰੀ ਲੋਕਾਂ ਨੇ ਕੁਝ ਵਿਦਿਆਰਥੀਆਂ ਦੀ ਕੁੱਟਮਾਰ ਕੀਤੀ ਤੇ ਇਸ ਦੇ ਵਿੱਚ ਦੋ ਨੌਜਵਾਨ ਗੰਭੀਰ ਜ਼ਖਮੀ ਹੋ ਗਏ ਤੇ ਇੱਕ ਅਦਿੱਤਿਆ ਠਾਕੁਰ ਨਾਂ ਦੇ ਨੌਜਵਾਨ ਨੂੰ ਕੁਝ ਬਾਹਰੀ ਲੋਕਾਂ ਨੇ ਚਾਕੂ ਮਾਰ ਕੇ ਕਤਲ ਕਰ ਦਿੱਤਾ, ਜੋ ਕਿ ਹੁਸ਼ਿਆਰਪੁਰ ਦੇ ਪਿੰਡ ਅਮਰੋਹ ਦੇ ਅਲੇਰਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਸੀ ਤੇ ਉਸ ਦਾ ਅੰਤਿਮ ਸੰਸਕਾਰ ਉਸ ਦੇ ਜੱਦੀ ਪਿੰਡ ਦੇ ਵਿੱਚ ਕੀਤਾ ਗਿਆ ਹੈ, ਜਿਸ ਮੌਕੇ ਹਰ ਅੱਖ ਨਮ ਨਜ਼ਰ ਆਈ ਤੇ ਘਰ ਦੇ ਵਿੱਚ ਸਾਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ। ਇਸ ਮੌਕੇ ਸਥਾਨਕ ਲੋਕਾਂ ਵੱਲੋਂ ਵੀ ਇਨਸਾਫ ਦੀ ਮੰਗ ਕੀਤੀ ਗਈ ਹੈ ਤੇ ਕਿਹਾ ਗਿਆ ਹੈ ਕਿ ਜੇਕਰ ਇਨਸਾਫ ਨਾ ਮਿਲਿਆ ਤਾਂ ਐਸਐਸਪੀ ਦਫ਼ਤਰ ਨੂੰ ਘੇਰਾ ਪਾਇਆ ਜਾਏਗਾ।
ਸੀ ਨੌਜਵਾਨ ਬੱਚਾ ਪੜ੍ਹਨ ਵਾਸਤੇ ਭੇਜਿਆ, ਉੱਥੇ ਆਊਟਸਾਈਡਰਸ ਨੇ ਆ ਕੇ ਇੰਨਾ ਡਿਸਪਲਿਨ ਉੱਥੇ ਕਿ ਆਊਟਸਾਈਡਰ ਆ ਕੇ ਇੱਕ ਬੱਚੇ ਨੂੰ ਐਸੇ ਨੂੰ ਜਿਹੜਾ ਕਿ ਕਿਸੇ ਵੀ ਪਾਰਟੀ ਬਾਜੀ 'ਚ ਨਹੀਂ ਸੀਗਾ, ਕੋਈ ਲੜਾਈ 'ਚ ਨਹੀਂ ਸੀਗਾ, ਖੜ੍ਹੇ ਨੂੰ ਉਹ ਬੱਚੇ ਨੂੰ ਮਾਰ ਗਏ ਹੈ। ਬੜੀ ਦੁੱਖ ਦੀ ਘੜੀ ਹੈ ਇਹ ਸਾਡੇ ਇਸ ਪਰਿਵਾਰ ਲਈ। ਅਸੀਂ ਸਾਰੇ ਇਸ ਦੁੱਖ 'ਚ ਇਸ ਪਰਿਵਾਰ ਨਾਲ ਖੜ੍ਹੇ ਹਾਂ ਔਰ ਜਿਹੜੀ ਅਰੈਸਟ ਨਹੀਂ ਹੋਈ, ਮੈਂ ਸਮਝਦਾ ਪੁਲਿਸ ਦੀ ਨਲਾਇਕੀ ਹੈ ਇਹ ਕਿ ਇੱਕ ਬੱਚੇ ਨੂੰ, ਇੱਕ ਸਟੂਡੈਂਟ ਨੂੰ ਯੂਨੀਵਰਸਿਟੀ ਜਾ ਕੇ ਮਾਰ ਗਏ ਹੈ ਔਰ ਹਜੇ ਤੱਕ ਅਰੈਸਟ ਨਹੀਂ ਪਈ। ਅਸੀਂ ਵੀ ਕੱਲ੍ਹ ਸਟੂਡੈਂਟ ਯੂਨੀਅਨ ਵੀ ਕਹਿ ਰਹੀ ਸੀਗੀ ਕਿ ਕੱਲ੍ਹ ਉਹ ਕੁਝ ਹੜਤਾਲ ਕਰਨਗੇ ਜਾਂ ਐਸਐਸਪੀ ਸਾਹਿਬ, ਐਸਐਸਪੀ ਦੇ ਆਫਿਸ ਦੇ ਸਾਹਮਣੇ ਉਹ ਪ੍ਰਦਰਸ਼ਨ ਕਰਨਗੇ। ਸੋ ਮੇਰੀ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਕਿ ਜਲਦ ਤੋਂ ਜਲਦ ਦੋਸ਼ੀਆਂ ਨੂੰ ਜਿਹੜਾ ਹੈ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਵੇ।
ਨੂੰ ਵੀ ਮਾਮਾ ਜੀ ਕਹਿ ਕੇ ਬੁਲਾਉਂਦਾ ਸੀ। ਸਭ ਤੋਂ ਵੱਡੀ ਗੱਲ ਇੱਥੇ ਦੇਖੋ, ਯੂਨੀਵਰਸਿਟੀ 'ਚ ਸਾਰਾ ਕੁਛ ਹੈ, ਠੀਕ ਹੈ, ਫੰਕਸ਼ਨ ਹੁੰਦੇ ਨੇ, ਸਾਰਾ ਕੁਛ ਹੈ। ਉੱਥੇ ਪੁਲਿਸ ਦਾ ਸਭ ਤੋਂ ਵੱਡੀ ਘਾਟ ਮੰਨੀ ਗਈ ਹੈ, ਕਿਉਂਕਿ ਅੱਜ 48 ਘੰਟੇ ਹੋ ਗਏ, ਬੋਡੀ ਘਰੇ ਪਈ ਹੈ, ਮਾਂ ਰੋ ਰਹੀ ਹੈ, ਉਹਨੂੰ ਇੱਕ ਵੀ ਹਾਲੇ ਤੱਕ ਇਹ ਫੋਨ ਨਹੀਂ ਆਇਆ ਵੀ ਹਾਂ ਸਾਡਾ ਅਸੀਂ ਬੰਦਾ ਆਇਡੈਂਟੀਫਾਈ। ਸਭ ਤੋਂ ਵੱਡੀ ਗੱਲ ਉਹਦੀ ਵੀਡੀਓ ਆ ਗਈਆਂ, ਉਹਦਾ ਸਾਰਾ ਕੁਛ ਆ ਗਿਆ ਉਹਨਾਂ ਦਾ, ਜੋ ਵੀ ਮੁੰਡੇ ਸੀ। ਪੁਲਿਸ ਨੇ ਹਾਲੇ ਤੱਕ ਇੱਕ ਵੀ ਮੁੰਡਾ ਨਹੀਂ ਚੱਕਿਆ ਹੈਗਾ। ਫਿਰ ਇਹਦਾ ਮਤਲਬ ਸਾਡੇ ਕੋਲ ਕੋਈ ਉਹ ਨਹੀਂ। ਪਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਸਾਰੇ ਜਾਣੇ ਰਾਜਨੀਤੀ, ਯੂਨੀਵਰਸਿਟੀ 'ਚ ਵੀ ਮੈਂ ਕਹਿੰਦਾ ਸਾਰੇ ਰਾਜਨੀਤੀ ਸਟੂਡੈਂਟ, ਜੋ ਪ੍ਰੋਫੈਸਰ, ਟੀਚਰ, ਉਹਦੇ ਡਿਪਾਰਟਮੈਂਟ ਦੇ ਟੀਚਰ ਸਾਰੇ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਕੱਲ੍ਹ ਨੂੰ ਐਸਐਸਪੀ ਆਪਦਾ ਆਪ ਜ਼ਿੰਮੇਵਾਰ ਹੋਊਗਾ। ਅਸੀਂ ਕੱਲ੍ਹ ਨੂੰ ਐਸਐਸਪੀ ਦਫ਼ਤਰ ਘੇਰਾਂਗੇ, ਕਿਉਂਕਿ ਸਾਨੂੰ ਇਨਸਾਫ ਚਾਹੀਦਾ ਸਾਡੇ ਭਰਾ ਦਾ। ਸਾਡਾ ਭਰਾ ਗਿਆ, ਇੱਕ ਘਰ ਦਾ ਜਿਗਰ ਦਾ ਟੁਕੜਾ ਗਿਆ, ਇਕੱਲਾ ਇਕੱਲਾ ਮੁੰਡਾ ਗਿਆ। ਪਲੀਜ਼ ਮੈਂ ਸਾਰਿਆਂ ਨੂੰ ਫੇਰ ਬੇਨਤੀ ਕਰਦਾ ਵੀ ਰਾਜਨੀਤੀ ਛੱਡ ਕੇ ਆਪਾਂ ਭਰਾ ਦੇ ਇਨਸਾਫ ਤੇ ਲੱਗੀਏ, ਉਹ ਲੜਾਈ ਲੜੀਏ।
Jagbani ਟੀਵੀ ਲਈ ਹੁਸ਼ਿਆਰਪੁਰ ਤੋਂ ਅਨਿਕੇਤ ਸ਼ਰਮਾ ਦੀ ਰਿਪੋਰਟ।